ਭਗਵੰਤ ਮਾਨ ਸਾਹਿਬ ਨੇ ਅਸਾਮ ਦੇ ਵਿੱਚ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਰੈਲੀ ਦੇ ਦੂਸਰੇ ਦਿਨ ਕਹੀ ਵੱਡੀ ਗੱਲ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅਸਾਮ 'ਚ ਦੂਸਰੇ ਦਿਨ ਲੋਕ ਸਭਾ ਹਲਕਾ ਸੋਨੀਪੁਰ ਦੇ ਬਿਸਵਾਨਾਥ 'ਚ ਪਾਰਟੀ ਉਮੀਦਵਾਰਾਂ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੀਤਾ। ਰੋਡ ਸ਼ੋਅ 'ਚ ਆਪ ਮੁਹਾਰੇ ਆਇਆ ਜਨ ਸੈਲਾਬ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਹੁਣ ਲੋਕਾਂ ਲਈ ਨਵੀਂ ਕਹਾਣੀ ਲਿਖਣ ਦਾ ਮੌਕਾ ਆ ਗਿਆ ਹੈ ਆਮ ਆਦਮੀ ਪਾਰਟੀ ਦੇ ਕੋਲ ਤੇ ਅਸੀਂ ਇਸ ਬਦਲਾਅ ਵਾਸਤੇ ਤਿਆਰ ਹਾਂ। ਇਸ ਵਾਰ ਅਸਾਮ ਦੇ ਵਾਸੀ ਇਨਕਲਾਬੀ ਅਤੇ ਇਮਾਨਦਾਰੀ ਪਾਰਟੀ ਦਾ ਬਟਨ ਦਬਾ ਕੇ ਇਤਿਹਾਸ ਸਿਰਜਣਗੇ। ਮਾਨ ਸਤਿਕਾਰ ਲਈ ਸਭ ਦਾ ਦਿਲੋਂ ਧੰਨਵਾਦ। ਇਨਕਲਾਬ ਜਿੰਦਾਬਾਦ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਇਨ੍ਹੀਂ ਦਿਨੀਂ ਜੋ ਹੈ ਅਸਾਮ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰਾਂ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਦੇ ਪਏ ਹੈ ਜੀ। ਤੇ ਭਗਵੰਤ ਮਾਨ ਸਾਹਿਬ ਨੇ ਵੱਡੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਹੁਣ ਜਿਹੜੇ ਲੋਕ ਹੈਗੇ ਆ, ਉਹ ਚੇਂਜ ਦੇਖਣਾ ਚਾਹੁੰਦੇ ਹੈਗੇ ਆ ਜੀ, ਉਹ ਇਨਕਲਾਬੀ ਸੋਚ ਨੂੰ ਅੱਗੇ ਦੇਖਣਾ ਚਾਹੁੰਦੇ ਹੈ। ਇਸ ਲਈ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਆਵੇਗੀ ਜੀ। ਤੇ ਭਗਵੰਤ ਮਾਨ ਸਾਹਿਬ ਨੇ ਵੱਡੀ ਗੱਲ ਕਹੀ। ਤੁਸੀਂ ਇਸ ਬਾਰੇ ਕੀ ਕਹੋ, ਜਰੂਰ ਦੱਸੋ। ਭਗਵੰਤ ਮਾਨ ਸਾਹਿਬ ਲਗਾਤਾਰ ਜੋ ਹੈ ਰੈਲੀਆਂ ਕਰਨੀ ਸ਼ੁਰੂ ਕਰਤੀਆਂ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰਾਂ ਵਾਸਤੇ ਅਲੱਗ-ਅਲੱਗ ਸਟੇਟ ਦੇ ਵਿੱਚ ਭਾਰਤ 'ਚ। ਤੁਹਾਨੂੰ ਦੱਸ ਦਈਏ ਜੀ ਕਿ ਭਗਵੰਤ ਮਾਨ ਸਾਹਿਬ ਨੇ ਜੋ ਹੈ ਵੱਡੀ ਗੱਲ ਕਹੀ ਅਸਾਮ ਦੇ ਵਿੱਚ ਰੈਲੀ ਕਰਦੇ ਹੋਏ ਦੂਸਰੇ ਦਿਨ। ਵੱਧ ਤੋਂ ਵੱਧ ਵੀਡੀਓ ਲਾਈਕ ਕਰ ਦਿਓ ਜੀ, ਚੈਨਲ ਸਬਸਕ੍ਰਾਈਬ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇਦਾਂ ਦੀ ਖਬਰਾਂ ਦੇਖਣ ਵਾਸਤੇ ਮੋਟੀਵੇਸ਼ਨ ਬਣੇਗੀ ਤੇ ਤੁਹਾਨੂੰ ਇਦਾਂ ਹੀ ਖਬਰਾਂ ਦਿੰਦੇ ਰਵਾਂਗੇ। ਜਿਹੜੀ ਵੀ ਪਾਰਟੀ ਵਧੀਆ ਕੰਮ ਕਰੇਗੀ, ਉਹਦੀ ਖਬਰਾਂ ਤੁਹਾਨੂੰ ਦੱਸਦੇ ਰਵਾਂਗੇ ਜੀ ਡੇਲੀ ਡੇਲੀ। ਤੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਅੱਜ ਅਸਾਮ ਦੇ ਦੂਸਰੇ ਦਿਨ ਸੋਨੀਪਤ ਦੇ ਬਿਸਵਾਨਾਥ 'ਚ ਪਾਰਟੀ ਉਮੀਦਵਾਰ 'ਚ ਹੱਕ 'ਚ ਮੈਂ ਅੱਜ ਜੋ ਹੈ ਰੋਡ ਸ਼ੋਅ ਕੱਢਿਆ ਤੇ ਮੈਨੂੰ ਦੇਖ ਕੇ ਕਾਫੀ ਵਧੀਆ ਲੱਗਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਏ ਸੀਗੇ ਤੇ ਉਹਨਾਂ ਨੇ ਸਮਰਥਨ ਦਿੱਤਾ ਸੀਗਾ। ਤੇ ਹੁਣ ਮੈਨੂੰ ਵਿਸ਼ਵਾਸ ਹੋ ਗਿਆ ਹੈ ਕਿ ਲੋਕ ਜੋ ਹੈ ਬਦਲਾਵ ਚਾਹੁੰਦੇ ਹੈਗੇ ਹੈ ਜੀ। ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਲੋਕੀ ਹੁਣ ਜੋ ਹੈ ਨਵੀਂ ਕਹਾਣੀ ਲਿਖਣ ਨੂੰ ਤਿਆਰ ਹੈਗੇ ਹੈ। ਤੁਸੀਂ ਇਦਾਂ ਹੀ ਸਾਡਾ ਸਾਥ ਦਿੰਦੇ ਰਹੋ, ਅਸੀਂ ਵਧੀਆ ਕੰਮ ਕਰਦੇ ਰਵਾਂਗੇ। ਤੁਹਾਨੂੰ ਦੱਸ ਦਈਏ ਜੀ, ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਆਪ ਸਰਕਾਰ ਨੇ ਜੋ ਹੈ ਮੁਫਤ ਬਿਜਲੀ ਜੋ ਹੈ ਦੇਣੀ ਸ਼ੁਰੂ ਕੀਤੀ ਸੀਗੀ ਜੀ, ਮੁਫਤ ਰਾਸ਼ਨ ਵੀ ਦੇਣਾ ਸ਼ੁਰੂ ਕੀਤਾ ਸੀਗਾ, ਵਧੀਆ ਸਕੂਲ ਬਣਾਏ ਸੀਗੇ, ਸੜਕਾਂ ਵੀ ਵਧੀਆ ਹੀ ਕਰਦੇ ਪਏ ਹੈਗੇ ਆ ਜੀ। ਬਾਕੀ ਹੁਣ ਪੂਰੇ ਦੇਸ਼ ਦੇ ਵਿੱਚ ਭਗਵੰਤ ਮਾਨ ਸਾਹਿਬ ਰੈਲੀ ਕਰਦੇ ਪਏ ਹੈਗੇ ਆ ਜੀ ਲੋਕ ਸਭਾ ਉਮੀਦਵਾਰਾਂ ਦੇ ਲਈ ਆਮ ਆਦਮੀ ਪਾਰਟੀ ਦੇ ਵੱਖ-ਵੱਖ ਸ਼ਹਿਰਾਂ 'ਚ ਜਾ ਕੇ ਜੋ ਹੈ ਭਾਰਤ ਦੇਸ਼ ਦੇ ਵਿੱਚ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ ਜੀ। ਤੇ ਤੁਹਾਨੂੰ ਦੱਸ ਦਈਏ, ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੇ ਜੋ ਹੈ ਪੋਜ਼ਿਟਿਵਿਟੀ ਸ਼ੋਅ ਕੀਤੀ ਹੈਗੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਦਾਂ ਹੀ ਕੰਮ ਕਰਦੇ ਰਵਾਂਗੇ, ਤੁਸੀਂ ਬਸ ਆਪਣਾ ਵਿਸ਼ਵਾਸ ਬਣਾਏ ਰੱਖੋ। ਮੈਨੂੰ ਉਮੀਦ ਹੈਗੀ ਹੈ ਕਿ ਲੋਕ ਜੋ ਹੈ ਇਨਕਲਾਬੀ ਸੋਚ ਦੇ ਬੰਦਿਆਂ ਨੂੰ ਲੈ ਕੇ ਆਣਗੇ ਤੇ ਤੁਹਾਨੂੰ ਦੱਸ ਦਈਏ ਕਿ ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰ ਰਹੇ ਹੈਗੇ ਆ ਜੀ। ਵੱਖ-ਵੱਖ ਪਾਰਟੀਆਂ ਜੋ ਹੈ ਪੂਰਾ ਜ਼ੋਰ ਲਗਾ ਕੇ ਲੋਕ ਸਭਾ ਚੁਣਾਵਾਂ ਵਾਸਤੇ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਖੜ ਕੇ ਲੋਕਾਂ ਤੋਂ ਵੋਟਾਂ ਦੀ ਅਪੀਲ ਕਰਦੀ ਪਈ ਹੈਗੀ ਹੈ ਜੀ। ਤੇ ਹਰ ਪਾਰਟੀ ਨੂੰ ਵਿਸ਼ਵਾਸ ਹੈ ਕਿ ਉਹ ਜੋ ਹੈ ਭਾਰਤ ਦੇਸ਼ ਵਿੱਚ ਆਵੇਗੀ ਤੇ ਜੋ ਹੈ ਭਾਰਤ ਵਧੀਆ ਦੇਸ਼ ਬਣੇਗਾ, ਡਿਵੈਲਪਡ ਨੇਸ਼ਨ ਦੀ ਤਰਫ ਜਾ ਰਿਹਾ ਹੈ ਭਾਰਤ, ਜਿਵੇਂ ਕਿ ਮੋਦੀ ਸਾਹਿਬ ਨੇ ਕਿਹਾ ਸੀਗਾ। ਬਾਕੀ ਦੇਖਦੇ ਹਾਂ ਕਿ ਕੀ ਚੁਣਾਵਾਂ ਦਾ ਰਿਜ਼ਲਟ ਆਂਦਾ ਹੈ, ਕਿ aam aadmi party, BJP, Shiromani Akali Dal ਕੌਣ ਜੋ ਹੈ ਸੱਤਾ ਵਿੱਚ ਆਵੇਗੀ ਆਪਣੇ ਰਾਜਾਂ ਦੇ ਵਿੱਚ, ਭਾਰਤ ਵਿੱਚ। ਕੀ ਮੋਦੀ ਸਾਹਿਬ ਤੀਸਰੀ ਵਾਰ ਲਗਾਤਾਰ ਆਣਗੇ, ਦੇਖਣਾ ਹੋਏਗਾ ਜੀ। ਜਾਂਦੇ ਹਨ ਤੁਹਾਨੂੰ ਦੱਸ ਦਈਏ, ਅਸਾਮ ਦੇ ਵਿੱਚ ਰੈਲੀ ਕਰਦੇ ਹੋਏ ਦੂਸਰੇ ਦਿਨ ਭਗਵੰਤ ਮਾਨ ਸਾਹਿਬ ਨੇ ਵੱਡੀ ਗੱਲ ਕਹੀ।